ਕੀ ਹੈ, ਕਿਉਂ ਤੁਸੀਂ ਮੁੜਦੇ ਪਏ ਹੋ ਵਾਪਸ?
ਮੁੜਦੇ ਕਿ ਪਏ ਆ? ਕਿਉਂ ਮੁੜ ਰਹੇ ਹੋ?
ਹਾਂ, ਦੱਸੋ, ਕਿਉਂ ਮੁੜਦੇ ਪਏ ਤੁਸੀਂ ਵਾਪਸ?
ਹਾਂਜੀ।
ਕੁੱਤੇ ਹੈਗੇ ਨੇ, ਵੜਦੇ ਨੇ ਇਹ। ਠੀਕ ਹੈ, ਓਕੇ। FIR ਕਰਾਈਆਂ ਤੇਰੇ ਸਾਰੇ ਰਿਕਾਰਡ ਕਰਾਵਾਂਗੇ ਸਵੇਰੇ। ਸਵੇਰੇ ਕਢਾਵਾਂਗੇ ਤੇਰੇ ਰਿਕਾਰਡ ਸਾਰੇ।
ਕੀ ਹੋ ਗਿਆ ਯਾਰ?
ਹਾਂ।
ਐਡੀ ਬਦਮਾਸ਼ੀ ਕਿਉਂ ਕਰਦਾ ਪਿਆ, ਦੱਸ?
ਨਹੀਂ, ਕਿਹੜੀ ਦੁਸ਼ਮਣੀ ਹੈ ਯਾਰ ਤੇਰੀ ਸਾਡੇ ਨਾਲ, ਦੱਸ?
ਸਾਡੇ ਜਵਾਕ ਮਾਰ ਰਿਹਾ ਤੂੰ?
ਸਾਡਾ ਮੇਲ ਹੈ ਕੋਈ?
ਨਹੀਂ ਨਹੀਂ, ਸਾਡੇ ਜਵਾਕ ਮਾਰ ਰਹੇ, ਸਾਡੇ ਜਵਾਕ ਖੇਡਦੇ ਆ ਗਲੀ 'ਚ।
ਕੋਈ ਮੁਹੱਬਤ ਹੈ ਮਹੱਲੇ 'ਚ ਕਿਸੇ ਨਾਲ ਨਹੀਂ ਹੈਗਾ।
ਤੇਰੀ ਵੀਡੀਓ ਅਸੀਂ ਕੁੱਤਿਆਂ ਦੀ ਬਣਾਉਂਦੇ ਪਏ ਆ। ਕੁੱਤੇ ਆ ਰਹੇ ਤੇਰੇ ਨਾਲ, ਅਸੀਂ ਕੁੱਤਿਆਂ ਦੀ ਬਣਾਉਂਦੇ ਪਏ ਆ।
ਵੀਡੀਓ ਦੀ ਕੀ ਇਤਰਾਜ਼ ਹੈ?
ਯਾਰ, ਮੇਰੀ ਵੀਡੀਓ ਕਿਉਂ ਬਣਾ
ਅਸੀਂ ਕੁੱਤਿਆਂ ਦੀ ਬਣਾਉਂਦੇ ਪਏ ਆ। ਕੁੱਤੇ ਤੇਰੇ ਨਾਲ ਨੇ।
ਕੁੱਤੇ ਦੀ ਬਣਾਈ।
ਕੁੱਤਾ ਪੈ ਸਕਦਾ ਆ? ਕੁੱਤੇ ਪੈ ਸਕਦੇ ਆ?
ਜਿਹੜੀ ਸਾਨੂੰ ਪ੍ਰੋਬਲਮ ਹੈ, ਅਸੀਂ ਬਣਾਵਾਂਗੇ।
ਫਿਰ ਧਮਕਾਇਆ ਜਾ ਰਿਹਾ ਹੈ, ਸੁਣ ਲਓ।
ਬੰਦਾ ਜੀ ਕੀ ਦੇ ਰਿਹਾ ਮੈਨੂੰ ਵੀ ਤੇਰੀ ਮੈਂ ਇੱਥੇ ਦੁਕਾਨ ਬੰਦ ਕਰਾਉਂਗਾ।
ਲਓ ਜੀ, ਸੁਣ ਸੁਣ ਲਓ ਜੀ, ਸੁਣ ਲਓ।
ਕਹਿੰਦਾ ਜੀ ਮੀਡੀਆ ਵਿੱਚ ਤੂੰ ਨਾਲ ਖੜਿਆ ਕੈਮਰੇ ਦੇ।
ਸਾਹਮਣੇ ਔਨ ਕੈਮਰਾ।
ਕਹਿੰਦਾ ਮੈਂ ਤੇਰੀ ਦੁਕਾਨ ਬੰਦ ਕਰਾਉਂਗਾ।
ਤੁਹਾਡੇ ਸਾਹਮਣੇ ਵਾਰਦਾਤ ਰਿਕਾਰਡ ਹੋ ਰਹੀ ਹੈ ਜੀ।
ਦੱਸੋ ਜੀ, ਕਾਹਦੀ ਦੁਕਾਨ ਔਨ ਕੈਮਰੇ?
ਆਹ ਬੰਦਾ।
ਮੰਨ ਲਓ ਜੀ, ਮੈਂ ਇਹ ਵੀ ਚੀਜ਼ ਦੱਸ ਦਿੰਦਾ, ਇਹ ਵੀ ਦੱਸ ਦਿੰਦਾ ਜੱਸੇ ਭਾਜੀ, ਇਹ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਹੈ। ਸਵੇਰੇ ਇੱਥੇ ਕਮਰਸ਼ੀਅਲ ਸਿਲੰਡਰ ਚੱਲਦੇ ਚਾਰ ਵੱਡੇ ਵੱਡੇ, ਐ ਡਰ ਲੱਗਦਾ ਭਾਫਾਂ ਮਾਰਦੇ ਗੈਸ ਥਾਂ ਹੈ, ਡਰ ਮਾਰਦਾ ਕਿਤੇ ਇੱਕ ਸਿਲੰਡਰ ਫਟ ਗਿਆ, ਸਾਰਾ ਮਹੱਲਾ ਤਬਾਹ ਹੋ ਜੂ। ਠੀਕ ਹੈ ਕਿ ਨਹੀਂ?
ਉਹਦੀ ਖੁੰਦੇ ਕੋਲੇ ਕੱਢੋਗੇ?
ਨਹੀਂ ਨਹੀਂ ਨਹੀਂ, ਮੈਂ ਤਾਂ ਕਦ ਦਾ ਕਹਿ ਰਿਹਾ ਸੀ ਯਾਰ, ਪਹਿਲਾਂ ਵੀ ਮੈਂ ਕਹਿ ਰਿਹਾ ਸੀ, ਕੋਈ ਗੱਲ ਨਹੀਂ ਹਨਾ ਵੀ। ਬਿਲਕੁਲ ਬਿਲਕੁਲ ਕਮਰਸ਼ੀਅਲ ਥੋੜੀ ਹੈ ਯਾਰ ਜਗ੍ਹਾ, ਇਹ ਕਮਰਸ਼ੀਅਲ ਕੰਮ ਕਰਦੇ ਨੇ। ਇਹ ਵੀ ਇਹੀ ਤਾਂ ਦਿੱਕਤ ਹੈ ਇਹਨਾਂ ਨੂੰ ਵੀ ਸਾਡੇ ਇਹ ਚੀਜ਼ ਕਿਉਂ ਆਵਾਜ਼ ਉਠਾਉਂਦਾ, ਠੀਕ ਹੈ ਕਿ ਨਹੀਂ?
ਗੈਰ ਕਾਨੂੰਨੀ ਹੈ।
ਜਾਂ ਬਿਲਕੁਲ, ਜਿਹੜਾ ਗੈਰ ਕਾਨੂੰਨੀ ਹੈ, ਗੈਰ ਕਾਨੂੰਨੀ ਹੈ।
ਉਹਨਾਂ ਨੂੰ ਤੁਸੀਂ ਉਹ ਕਿਹਾ ਤੁਹਾਡੇ
ਇਹ ਕਮਰਸ਼ੀਅਲ ਜਗ੍ਹਾ ਥੋੜੀ ਹੈ। ਢਾਬੇ ਹੁੰਦੇ ਨੇ ਰੋਡਾਂ ਦੇ ਉੱਤੇ, ਮਹੱਲਿਆਂ 'ਚ ਢਾਬੇ ਨਹੀਂ ਹੁੰਦੇ।
ਤੁਹਾਡੇ ਤੇ ਰੋਕ ਵੀ ਲਾ ਰਹੇ ਨੇ, ਧਮਕੀ ਦੇ ਰਹੇ
ਮਹੱਲੇ ਨੂੰ ਕੋਈ ਇਤਰਾਜ਼ ਨਹੀਂਗਾ।
ਇੱਕ ਮਿੰਟ।
ਕਿਸੇ ਮਹੱਲੇ ਨੂੰ ਕੋਈ ਇਤਰਾਜ਼ ਨਹੀਂਗਾ।
ਇੱਕ ਮਿੰਟ, ਆਇਆ ਅੰਕਲ। ਜਦੋਂ ਕੰਮ ਸ਼ੁਰੂ ਹੋਇਆ ਸੀ, ਇੱਕ ਮਿੰਟ, ਜਦੋਂ ਕੰਮ ਸ਼ੁਰੂ ਹੋਇਆ ਸੀ, ਅੰਕਲ ਮੇਰੇ ਕੋਲ ਆਏ ਸੀ।
ਬਿਲਕੁਲ ਨਾਲ ਹੈ ਘਰ ਇਹਨਾਂ ਦੇ, ਦੱਸਣਗੇ ਕੀ ਹੁੰਦਾ ਵਾ।
ਹਾਂਜੀ।
ਅਸੀਂ ਸਰ ਕੁੱਚਾ ਰਾਮਦਾਸ ਵੈਲਫੇਅਰ ਸੁਸਾਇਟੀ ਦੇ ਮੈਂਬਰ ਹੈਗੇ ਹਾਂ ਜੀ।
ਖੜ ਕੇ ਕਰਿਆ ਕਰੋ ਗੱਲ, ਲਿਆਣਾ ਕਰੋ। ਹਾਂਜੀ।
ਅਸੀਂ ਕੁੱਚਾ ਵੈਲਫੇਅਰ ਸੁਸਾਇਟੀ ਦੇ ਮੈਂਬਰ ਹੈਗੇ ਹਾਂ। ਅਸੀਂ ਕੁੱਤਿਆਂ ਤੋਂ ਬਹੁਤ ਪਰੇਸ਼ਾਨ ਹੈਗੇ ਹਾਂ ਜੀ।
ਠੀਕ ਹੈ ਜੀ।
ਔਰ ਇਹ ਸਾਡਾ ਛੋਟਾ ਭਰਾ ਹੈ, ਇਹਨੂੰ ਬੜੀ ਵਾਰੀ ਪਿਆਰ ਨਾਲ ਸਮਝਾਇਆ, ਪਰ ਸਾਡੇ ਹੱਥ ਖੜੇ ਹੋ ਚੁੱਕੇ ਹੋਏ।
ਤੁਹਾਡੇ ਬ੍ਰਦਰ ਹੈ?
ਨਹੀਂ, ਮੇਰਾ ਪੜੋਸੀ ਮੇਰਾ ਜੀ।
ਗੁਆਂਢੀ।
ਬਿਲਕੁਲ ਮੇਰਾ ਹਾਂਜੀ, ਬਿਲਕੁਲ ਨਾਲ ਵਾਲਾ ਘਰ ਹੈ ਜੀ।
ਨਾਲ ਹੈ?
ਅਸੀਂ ਇਹਨੂੰ ਪਿਆਰ ਨਾਲ ਛੋਟੇ ਭਰਾ ਨੂੰ ਸਮਝਾਇਆ, ਪਰ ਸਾਡੇ ਹੱਥ ਖੜੇ ਕਰਤੇ ਨੇ ਜੀ।
ਠੀਕ ਹੈ।
ਤੇ ਮੁਹੱਲੇ ਦੇ 20 25 ਬੰਦਿਆਂ ਨੂੰ ਖੁਦ ਕਹਿ, ਆਪ ਖੁਦ ਕਹਦੇ ਵੱਡਿਆ ਕਿ ਨਹੀਂ ਵੱਡਿਆ, ਇਹ ਦੱਸ ਦੇਵੇ।
ਅਗਰ ਜੇ ਨਹੀਂ ਤੁਹਾਨੂੰ ਮਹੱਲੇ ਵਾਲਿਆਂ ਨੂੰ ਇਨਸਾਫ ਮਿਲਦਾ, ਇਸ ਤੋਂ ਬਾਅਦ ਕਿੱਥੇ ਜਾਓਗੇ?
ਇਸ ਤੋਂ ਬਾਅਦ ਬਾਹਰ ਧਰਨਾ ਲਾਵਾਂਗੇ ਜੀ ਅਸੀਂ।
ਕਿਹੜੀ ਜਗ੍ਹਾ?
ਇਹ ਬਾਹਰ ਫੀਲਡ ਵਿੱਚ, ਚੌਂਕ ਤੇ ਬਾਹਰ। ਬਸ ਜੋ ਹੋਊਗਾ ਫਿਰ। ਇਹ ਦੇਖੋ ਜੀ, ਸਾਨੂੰ ਇਹਨੂੰ ਇਹਨੂੰ ਮੁਹੱਲਾ ਪਿਆਰਾ ਕਿ ਕੁੱਤੇ ਪਿਆਰੇ, ਦੇਖ ਲਵੇ।
ਉਹ ਤੇ ਕਹਿ ਰਹੇ ਮੈਂ ਮਹੱਲੇ ਵਾਲਿਆਂ ਦੇ ਨਾਲ ਆ।
ਬਸ ਨਾਲ ਫਿਰ ਇਹਦੇ ਨਾਲ ਆ ਗਏ ਆ।
ਕਦੋਂ ਕਹਿ ਰਿਹਾ ਮਹੱਲੇ ਨਾਲ ਨਾਲ?
ਮੈਂ ਤਾਂ ਦੇਖੋ ਜੀ ਸਾਹਿਬ ਕਾਨੂੰਨੀ ਤੌਰ ਤੇ ਚੱਲਣ, ਮੈਂ ਗੈਰ ਕਾਨੂੰਨੀ ਕੰਮ ਥੋੜੀ ਕਰਾਂਗਾ।
ਉਹ ਧਮਕਾ ਰਿਹਾ ਜੀ ਤੁਹਾਡੇ ਸਾਹਮਣੇ। ਮੈਨੂੰ ਕਹਿ ਰਿਹਾ ਕਾਰਵਾਈ ਕਰੂੰਗਾ।
ਕਾਨੂੰਨੀ ਤੌਰ ਤੇ ਚੱਲਣ।
ਮਹੱਲੇ ਵਾਲਿਆਂ ਦੇ ਨਾਲ ਹੋ?
ਦੇਖੋ ਜੀ, ਜਿੱਥੇ ਜਿੱਥੇ ਮਹੱਲਾ ਸਹੀ ਹੋਊਗਾ, ਮੈਂ ਨਾਲ ਆ। ਠੀਕ ਹੈ, ਜੇ ਕੋਈ ਪਰਸਨਲ ਮੇਰੇ ਆ ਕੇ ਦਰਵਾਜ਼ੇ ਖੜਕਾਏ ਤਾਂ ਮੈਂ ਖਿਲਾਫ ਆ ਯਾਰ।
ਇਹ ਇਕੱਲਾ ਬੰਦਾ ਸਹੀ ਹੈ ਜੀ, ਬਾਕੀ ਸਾਰਾ ਇਹ ਇਕੱਲਾ ਬੰਦਾ ਸਹੀ ਆ।
ਜੇ ਕੋਈ ਮੈਨੂੰ ਆ ਕੇ ਧਮਕੀਆਂ ਦਵੇ, ਕੋਈ ਬੰਦਾ ਆ ਕੇ ਮੈਨੂੰ ਕਵੇ ਤੂੰ 58 ਪਰਚੇ, ਕੱਲ ਬਿਲਕੁਲ ਰਿਕਾਰਡਿੰਗ ਹੈ, ਬੋਲਿਆ, ਕਹਿੰਦਾ ਤੂੰ ਪਰਚੇ ਕਿੰਨੇ ਪਰਚੇ ਕਰਾਏ, ਕਹਿੰਦਾ ਮੈਂ ਕਢਾਵਾਂਗਾ।
58 ਪਰਚੇ। ਕਢਾਵਾਂਗੇ ਅਸੀਂ।
ਯਾਰ, ਮੇਰੀ ਪਰਸਨਲ ਐਨਜੀਓ ਨੂੰ ਲੈ ਕੇ ਚੀਜ਼ਾਂ ਕੀਤੀਆਂ ਜਾ ਰਹੀਆਂ।
58 ਪਰਚੇ ਇਹਨਾਂ ਦੇ ਕਰਾਏ ਆ?
ਜਿਹੜੇ ਜਾਨਵਰਾਂ ਦੇ ਅੱਤਿਆਚਾਰ ਕਰਦੇ, ਕੋਈ ਇਹਦਾ ਰਿਸ਼ਤੇਦਾਰ ਹੈ ਵਿੱਚੋਂ, ਇਹ ਵੀ ਮੈਂ ਕੱਢ ਕੇ ਦਿਖਾ ਦੂੰਗਾ।
ਗਲੀ ਦੇ ਵਿੱਚੋਂ ਵੀ ਕਰਵਾਏ ਕਿਸੇ ਦੇ?
ਗਲੀ ਆ ਫੀਲਡ ਗੰਜ ਤੇ ਦੋ ਬੰਦਿਆਂ ਦੇ ਹੋਏ ਨੇ।
ਕਿਹੜੇ ਕਿਹੜੇ ਬੰਦੇ ਦੇ?
ਕੋਈ ਹੈਗੇ ਨੇ ਜੀ, ਹੁਣ ਕੋਰਟ ਦੀਆਂ ਇੰਸਟਰਕਸ਼ਨ ਨੇ, ਓਪਨਲੀ ਆਪਾਂ ਨਾਮ ਨਹੀਂ ਲੈਣੀਆਂ।
ਭਾਜੀ, ਇੱਕ ਇਹ ਵੀ ਆਰੋਪ ਲਾਇਆ ਗਿਆ ਵੀ ਜਿਹੜਾ ਕੋਈ ਕੁੱਤੇ ਨੂੰ ਵੱਢਦਾ ਹੈ, ਕੋਈ ਸੋਟੀ ਮਾਰਦਾ ਹੈ, ਉਹਦੇ ਤੇ ਜਦੋਂ ਤੁਸੀਂ ਪਰਚਾ ਕਰਾਉਂਦੇ ਹੋ, ਕਾਰਵਾਈ ਕਰਵਾਉਂਦੇ ਹੋ, ਉਸ ਤੋਂ ਬਾਅਦ ਤੁਸੀਂ ਪੈਸੇ ਦੀ ਡਿਮਾਂਡ ਕਰਦੇ ਹੋ।
ਭਾਜੀ, ਮੈਂ 10 ਵਾਰ ਹਰੇਕ ਚੈਨਲ ਅੱਗੇ ਕਹਿ ਰਿਹਾ, 1 ਰੁਪਈਆ, ਕੋਈ 1 ਰੁਪਈਆ ਸਾਬਤ ਕਰ ਦੇ, 1 ਰੁਪਈਆ ਔਨ ਕੈਮਰਾ। ਹਾਂ, ਸਾਰੀ ਜ਼ਿੰਦਗੀ ਗੁਲਾਮੀ ਕਰਨ ਨੂੰ ਤਿਆਰ।
ਹਾਂਜੀ, ਸੁਣ ਰਹੇ ਆ ਜੀ ਅਸੀਂ ਇਨਵੈਸਟੀਗੇਸ਼ਨ, ਅਸੀਂ ਵੀ ਆਪਣੇ ਤੌਰ ਦੇ ਉੱਤੇ ਕਰਦੇ ਪਏ ਆ।
ਨਹੀਂ, ਇੱਕ ਰੋਪ ਲਾਣਾ ਬਹੁਤ ਵੱਡੀ ਗੱਲ ਹੈ, ਤੁਸੀਂ ਇਹਨੇ
ਅਸੀਂ ਸੁਣ ਰਹੇ ਹਾਂ ਜੀ ਸਾਰੇ ਪਾਸਿਓਂ ਹਨਾ, ਅਸੀਂ ਸੁਣ ਰਹੇ ਹਾਂ।
ਸੁਣਨਾ ਕੁਝ ਹੋਰ ਹੁੰਦਾ, ਕਰਨਾ ਕੁਝ ਹੋਰ।
ਅਸੀਂ ਅੱਜ ਵੀ ਕਿਸੇ ਗੈਦਰਿੰਗ ਦੇ ਵਿੱਚ ਬੈਠ ਕੇ ਆਏ ਹਾਂ ਕਿਸੇ ਪ੍ਰੋਮੀਨੈਂਟ ਬੰਦੇ ਦੇ ਨਾਲ, ਉੱਥੇ ਲੋਕੀ ਬੈਠ ਕੇ ਵੀ ਕਹਿ ਰਹੇ ਆ ਵੀ ਇਹ ਕੰਮ ਜਿਹੜਾ ਹੈਗਾ ਆ, ਇਹ ਪੈਸੇ ਲੈਣ ਦਾ ਆ ਸਾਰਾ ਦਾ ਸਾਰਾ।
ਕੋਈ proof ਹੈਗਾ ਤੁਹਾਡੇ ਕੋਲ?
ਮੈਂ ਕਿਹਾ ਸਾਬਤ ਕਰ ਦੇ 1 ਰੁਪਈਆ। ਦੇਖੋ ਜੀ, ਕਹਿਣ ਨੂੰ ਤਾਂ ਹਰ ਕੋਈ ਕਹਿ ਦਿੰਦਾ ਹੈ ਵੀ ਆ ਇਦਾਂ, ਆ ਉਦਾਂ। 1 ਰੁਪਈਆ ਜੇ ਕੋਈ ਸਾਬਤ ਕਰ ਦੂਗਾ, ਸਾਰੀ ਜ਼ਿੰਦਗੀ ਗੁਲਾਮੀ ਇਸੇ ਬੰਦੇ ਦੇ ਪੈਰ ਧੋ ਕੇ ਪੀ ਲਾਂਗਾ ਜੇ ਦਿਖਾ ਦੇ।
ਤੁਹਾਡੇ ਸਾਹਮਣੇ ਆ ਜੀ ਧਮਕਾਉਣਾ।
ਅਸੀਂ ਸਿਰਫ ਮੰਨੀ ਸਿੰਘ ਨੂੰ ਇੱਕ ਕੁਐਸਚਨ ਪੁੱਛਣਾ ਚਾਹੁੰਦੇ ਆ ਕਿ ਉਹ ਦੱਸੇ ਗਲੀ ਵਿੱਚ 20 25 ਬੰਦਿਆਂ ਨੂੰ ਕੁੱਤੇ ਨੇ ਵੱਢਿਆ ਕਿ ਨਹੀਂ ਵੱਢਿਆ?
ਹਾਂ।
ਜੇ ਕਿਸੇ ਕੁੱਤੇ ਨੇ ਉਹਨੂੰ ਪਿਆਰ ਕੀਤਾ, ਰੋਟੀ ਪਾਈ ਹੈ, ਇਹ ਵੀ ਮੈਨੂੰ ਦੱਸ।
ਜੀ, ਪਿਆਰ ਕਰਨਾ ਸਾਡੇ
ਨਹੀਂ ਕੀਤੀ।
ਜੇ ਮੰਨੀ ਸਿੰਘ ਕਹਿੰਦਾ ਵੱਢਿਆ, ਉਹਦਾ ਹੱਲ ਆਪ ਕਰ ਦੇਵੇ।
ਭਾਜੀ, ਕਿੰਨੇ ਕੁ ਲੋਕਾਂ ਨੂੰ ਵੱਢਿਆ ਗਲੀ 'ਚ?
ਆ ਜਾਓ।
ਇੱਕ ਮਿੰਟ, ਮੈਂ ਚੱਲਦਾ।
ਆਪਣਾ ਮੁੱਦਾ ਤਾਂ ਹੀ ਹੈਗਾ ਨਾ।
ਹਰੇਕ
ਮੁੱਦਾ
ਜਿਹੜਾ ਹੈਗਾ ਸਾਡਾ ਆਹ ਹੈ, ਸਾਡਾ ਕੋਈ ਨਹੀਂ ਸਾਨੂੰ।
ਹਾਂਜੀ ਹਾਂਜੀ
ਕੁੱਤਿਆਂ ਦੀ ਪ੍ਰੋਬਲਮ ਹੈ, ਉਹ ਦੂਰ ਕਰ ਦੇਵੇ। ਸਾਨੂੰ ਮਹੱਲੇ ਕੋਈ ਲੜਾਈ ਝਗੜੇ ਸਾਨੂੰ ਹੈ ਹੀ
ਮਹੱਲੇ ਵਾਲਿਓ।
ਯਾਰ, ਕੁੱਤਿਆਂ ਦੀ ਪ੍ਰੋਬਲਮ ਮੈਂ ਕਰਨੀ ਯਾਰ? ਮੈਂ ਰੱਬ, ਮੈਂ ਡੀਸੀ ਲੱਗਾ ਲੁਧਿਆਣੇ ਦਾ।
ਆਪਣੇ ਹੈ।
ਹੈ ਕਿ ਨਹੀਂ?
ਯਾਰ,
ਗਲੀ ਗਲੀ ਚ ਗਲੀ, ਹਾਂ ਤੇ ਗਲੀ ਮੈਂ ਰੋਟੀ ਪਾਉਂਦਾ ਯਾਰ, ਪਾ ਸਕਦਾ ਮੈਂ।
ਬੜੇ ਘਰ
ਤੁਹਾਡੀ ਨੂੰਹ ਰੋਟੀ ਪਾਉਂਦੀ ਸੀ ਜਦੋਂ ਨਵੀਂ ਨਵੀਂ ਆਈ, ਪੁੱਛੋ, ਦੁੱਧ ਪਾਉਂਦੀ ਸੀ ਨਾ?
ਬੰਦ ਕਰਦੇ ਆ।
ਫਿਰ ਇਹ ਥੋੜੀ ਤੁਹਾਡਾ ਹੋ ਗਿਆ।
ਨਹੀਂ ਨਹੀਂ।
ਓ ਯਾਰ, ਤੁਹਾਨੂੰ ਕੁੱਤਿਆਂ ਕਿਸੇ ਜਾਨਵਰ ਨਾਲ ਨਫ਼ਰਤ ਨਹੀਂ ਹੈਗੀ।
ਇਹ ਗੱਲ ਨਾ ਕਰੋ। ਰੋਟੀ ਦਾ ਕੋਈ ਵੀ ਪਾ ਸਕਦਾ ਯਾਰ। ਇਹਨਾਂ ਦਾ ਭਤੀਜਾ ਆ ਨੌ ਪੁੱਛੇ ਰਹਿੰਦਾ, ਉਹ ਵੀ ਇੱਥੇ
ਯਾਰ, ਸਾਨੂੰ ਕੁੱਤਾ ਕੀ ਹੋਇਆ ਸਾਨੂੰ?
ਰੋਟੀ ਨਾ ਮਾਰਾਂਗੇ, ਕੀ ਕਰਾਂਗੇ ਦੱਸੋ ਸਵੇਰੇ?
ਹਾਂਜੀ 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 ਹਾਂਜੀ।
ਹਾਂਜੀ ਅੰਕਲ ਜੀ।
ਆ ਬਜ਼ੁਰਗ ਸਾਡੇ ਇਹਦੇ ਸਾਹਮਣੇ ਵੱਢਿਆ।
ਇਹਨਾਂ ਨੂੰ ਵੱਢਿਆ ਜੀ।
ਇਹਦੇ ਸਾਹਮਣੇ।
ਅੰਕਲ ਜੀ।
ਇਹ ਡਿੱਗੇ, ਇਹੀ ਲੈ ਕੇ ਗਿਆ ਇਹਨਾਂ ਨੂੰ ਫੜ।
ਕੀ ਹੋ ਗਿਆ ਸੀ ਤੁਹਾਨੂੰ?
ਇਹੀ ਜਗ੍ਹਾ ਸੀ ਜੀ।
ਹਾਂ।
ਸਾਰੀ ਗੱਲ ਦੱਸਿਓ ਅੰਕਲ।
ਇੱਥੇ ਐਸਾ ਮੈਂ ਆ ਰਿਹਾ।
ਹਾਂ।
ਇੱਥੇ ਆ ਕੁੱਤਾ ਚਿੱਟਾ, ਚਿੱਟੇ ਰੰਗ ਦਾ ਕੁੱਤਾ।
ਹਾਂ, ਸਾਹਮਣੇ ਹੋ ਜਾਓ ਨਾ ਕੈਮਰੇ ਦੇ, ਪਿੱਠ
ਉਹਨੇ ਮੇਰੇ ਟੰਗ ਫੜ ਲਈ।
ਟੰਗ ਫੜ ਲਈ।
ਫੜ ਕੇ ਇੱਥੋਂ ਐਸਾ ਗਿਰ ਗਿਆ, ਮੂੰਹ ਦੇ ਮੂੰਹ ਗਿਰ ਗਿਆ, ਜਿਹਦੇ ਨਾਲ ਕਿ ਮੇਰੇ ਸਿਰ ਤੇ ਵੀ ਸੱਟ ਲੱਗੀ, ਸੱਟ ਲੱਗੀ। ਮੈਂ ਉੱਠਿਆ, ਉੱਠ ਕੇ ਤੁਰ ਗਿਆ। ਮਣੀ ਨੂੰ ਮੈਂ ਕਿਹਾ, ਮੈਂ ਕਿਹਾ, ਮਣੀ ਪੁੱਤ, ਇਹ ਕਮ ਸੇ ਕਮ ਇਹਨਾਂ ਦਾ ਖਿਆਲ ਰੱਖ। ਦੇਖੇ ਆਂਦੇ ਜਾਂਦੇ ਆਪਣੇ ਬੱਚੇ ਜਿਹੜੇ ਆਂਦੇ ਆ, ਉਹਨਾਂ ਦਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ।
ਇਹ ਕੋਈ ਨਹੀਂ ਕਹਿੰਦਾ ਵੀ
ਮੰਮੀ ਤੂੰ ਜਾਓ।
ਮਣੀ, ਇਹ ਵੀ ਬਜ਼ੁਰਗ ਵੀ ਕਹਿ ਰਹੇ ਨੇ ਕਾਫੀ ਉਮਰ।
ਮੈਂ ਦੱਸਦਾ, ਬਜ਼ੁਰਗ ਡਿੱਗ ਕੇ ਘਬਰਾ ਕੇ ਡਿੱਗੇ ਸੀ, ਮੈਂ ਹੀ ਹਸਪਤਾਲ ਲੈ ਕੇ ਗਿਆ, ਪੁੱਛੋ।
ਮੈਂ ਆਪ ਹਸਪਤਾਲ ਲੈ ਕੇ ਇਲਾਜ ਕਰਾਇਆ।
ਅੱਛਾ।
ਮੈਂ ਗੁਨਾਹ ਕਰ ਲਿਆ?
ਉਹ ਦੇਖੋ, ਗੁਨਾਹ ਨਹੀਂ ਕੀਤਾ, ਇਹ ਵੀ ਜ਼ਬਰਦਸਤੀ ਰੁਕਿਆ। ਮੈਂ ਕਿਹਾ ਦੇਖ, ਮੈਂ ਚੱਲ ਫਿਰ ਨਹੀਂ ਸਕਦਾ, ਮੈਂ ਕਰ ਨਹੀਂ
ਅੰਕਲ, ਜੇ ਮੈਂ ਨਾ ਮੈਂ ਇੱਕ ਮਿੰਟ, ਜੇ ਮੈਂ ਨਾ ਲੈ ਕੇ ਜਾਂਦਾ ਫੇਰ ਦੱਸੋ? ਮੇਰਾ ਤਾਂ ਇਹ ਤਾਂ ਮੈਂ ਹਿਊਮੈਨਿਟੀ ਦੇ ਤੌਰ ਤੇ ਲੈ ਗਿਆ।
ਨਾ, ਮੈਂ ਜਾਂਦਾ ਨਾ, ਮੇਰੇ ਘਰ ਤੇ ਜਾਂਦੇ ਨਾ, ਮੇਰੇ ਮਜਬੂਰ ਹੋ ਕੇ ਰੁਕਿਆ। ਮੈਂ ਕਿਹਾ ਕਾਕਾ ਦੇਖ, ਤੂੰ ਮੇਰਾ ਪੁੱਤਾ ਮਰ ਗਿਆ, ਤੂੰ ਮੇਰੇ ਸੱਟ ਲੱਗੀ ਹੈ ਇਹ
ਆ ਵੀ।
ਚਲੋ ਕੋਈ ਨਹੀਂ ਸੀਗਾ ਤਾਂ ਫਿਰ ਲੈ ਗਏ।
ਮੈਂ ਦੱਸਦਾ ਜੀ, ਮੈਂ ਇੱਕ ਮਿੰਟ ਬੋਲ ਸਕਦਾ ਜੀ?
ਇੱਕ ਮਿੰਟ, ਇੱਕ ਮਿੰਟ।
ਵੀਰ ਜੀ, ਇੱਕ ਮਿੰਟ, ਵੀਰ ਜੀ, ਇੱਕ ਮਿੰਟ, ਮੈਂ ਜਵਾਬ ਦੇ ਲਾਂ।
ਤੁਸੀਂ ਬੋਲੋ।
ਇਹ ਯਾਰ ਵੱਡੇ ਦਾ ਸਾਰੇ ਕਹੀ ਜਾਂਦੇ, ਕੋਈ ਨਿਸ਼ਾਨ ਦਿਖਾ ਰਿਹਾ, ਕੋਈ ਮੈਡੀਕਲ ਦਿਖਾ ਰਿਹਾ। ਮੈਡੀਕਲ ਹੈਗਾ ਕਿਸੇ ਕੋ?
ਇਹ ਸਾਡੀ ਗਲੀ ਦੇ ਇਸ ਕਰਕੇ ਲੈ ਕੇ ਗਿਆ ਆ।
ਗੱਲਾਂ ਨੂੰ ਕੋਈ ਜੋ ਮਰਜ਼ੀ ਕਹੀ ਜਾਵੇ।
ਇੱਧਰ ਕੈਮਰਾ ਲਾ, ਇਸੇ ਸਾਡੇ ਡੱਬੂ ਨੂੰ ਨਾ ਉਹ ਛੋਟੀਆਂ ਮਾਰੀਆਂ ਨੇ, ਸਕੂਟਰ ਦੇ ਨਾਲ ਕੁੱਟਿਆ ਤੇ ਉਧਰ ਉਹ ਨਾ ਉਹ ਵਿਚਾਰਾ
ਇਹਨਾਂ ਨੂੰ ਇਸ ਕਰਕੇ ਲੈ ਕੇ ਗਿਆ ਜੀ ਕਿਉਂਕਿ ਸਾਡੀ ਗਲੀ ਦੇ ਪ੍ਰਧਾਨ ਸੀ, ਮਹੱਲੇ ਨੇ ਸਾਰੇ ਨੇ ਇਕੱਠਾ ਹੋ ਜਾਣਾ ਸੀ। ਸਾਡੀ ਗਲੀ ਦੇ ਵਿੱਚ ਸਫਾਈ ਕਰਨ ਵਾਲੀ ਸਫਾਈ ਕਰਮਚਾਰੀ ਹੈ ਨੂਰਾ।
ਮੈਂ ਫਿਰ
ਉਹਦੀ ਕੁੜੀ ਨੂੰ ਇਹਦੇ ਸਾਹਮਣੇ ਵੱਢਿਆ। ਇਹ ਦੋਨੇ ਮਾਂ ਪੁੱਤ ਖੜੇ ਸੀ। ਉਹਨੂੰ ਕਹਿੰਦੇ ਜਾ ਕੇ ਸਰਕਾਰੀ ਹਸਪਤਾਲ, ਉਹ ਕਹਿੰਦੀ ਮੇਰਾ ਇਲਾਜ ਕਰਾਓ, ਡਾਕਟਰ ਕੋਲ ਲੈ ਜਾਓ। ਉਹਨੂੰ ਕਹਿੰਦੇ ਚੱਲ ਜਾ ਕੇ ਸਰਕਾਰੀ ਹਸਪਤਾਲ ਚੱਲ ਜਾ। ਸਾਡੇ ਕੋਲ ਬਿਆਨ ਨੇ ਉਹਦੇ ਰਿਕਾਰਡ ਕੀਤੇ ਹੋਏ, ਤੁਹਾਨੂੰ ਦਿੰਦੇ ਆ ਬਿਆਨ, ਹੁਣੇ ਦਿੰਦੇ ਆ।
ਹਾਂ ਬਾਈ।
ਇੱਥੇ ਆਹ ਬੰਦਾ ਖੜਾ, ਇਹਨੂੰ ਵੱਢਿਆ, ਪੁੱਛੋ।
मुझे भी कटा काम से
ਇਹਨਾਂ ਨੇ ਕੋਈ ਹੈਲਪ ਕੀਤੀ?
ਇੱਕ ਮਿੰਟ ਜੀ।
ਹਾਂਜੀ।
ਹਾਂਜੀ।
सही काम से आते हैं, 10, 11 बजे, 12 बजे आते हैं, कुत्ते घूम के जाना पड़ता है। एक बार मेरे को काटा था।
तेरे को काटा था?
हाँ जी।
टीका लगवाया कोई मेडिकल का है?
हाँ, कराया जाते बगल में वो है नहीं है 9 नंबर में, उस पर डॉक्टर।
आपने खुद कराया या उन्होंने करवाया?
ਕਿੰਨੇ ਪੈਸੇ ਲੱਗੇ?
कितने टीके लगवाए थे?
चार।
चार टीके लगवाए थे। कोई रसीद वगैरह है आपके पास?
है जी रसीद।
है, दिखाना। ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਤੁਸੀਂ ਉਹਨਾਂ ਨੂੰ ਦੇਖੋ, ਕਹਿੰਦੇ ਸਾਡੇ ਲਈ ਕੁੱਤੇ ਪ੍ਰਾਇੋਰਟੀ ਹੈ, ਸਾਡੇ ਬੱਚੇ, ਕੋਈ ਇਨਸਾਨ ਦੀ ਜਾਨ ਪ੍ਰਾਇੋਰਟੀ ਨਹੀਂ ਹੈਗੀ, ਕੁੱਤੇ ਪ੍ਰਾਇੋਰਟੀ ਹੈ। ਇਹਨਾਂ ਨੂੰ ਇੰਨੇ ਪਿਆਰੇ ਆਪਣੇ ਘਰੇ ਰੱਖਣ, ਕਿਸੇ ਨੂੰ ਕੋਈ ਪ੍ਰੋਬਲਮ ਹੀ ਨਹੀਂ, ਇਹ ਆਪਣੇ ਘਰੇ ਰੱਖਣ। ਪਰ ਐਟਲੀਸਟ ਜੇ ਕਿਸੇ ਨੂੰ ਵੱਢੂਗਾ ਤਾਂ ਡੈਫੀਨਿਟਲੀ ਅਸੀਂ ਆਪਣੀ ਸੇਫਟੀ ਪਹਿਲਾਂ ਕਰਨੀ ਹੈ ਨਾ। ਸੈਲਫ ਡਿਫੈਂਸ ਤਾਂ ਕਰਨਾ ਹੱਕ ਤਾਂ ਸਾਰਿਆਂ ਨੂੰ ਹੀ ਹੈ। ਅੱਗੋਂ ਇਹ ਕਹਿੰਦੇ ਤੁਸੀਂ ਪਹਿਲਾਂ ਡੰਡੇ ਲੈ ਕੇ ਆਉਂਦੇ ਹੋ, ਉਹਨਾਂ ਨੂੰ ਮਾਰਦੇ ਹੋ, ਤਾਂ ਤੁਹਾਨੂੰ ਕੁੱਤਾ ਵੱਢਦਾ। It's possible ਵੀ ਕੋਈ ਬੰਦਾ ਪਹਿਲਾਂ ਡੰਡੇ ਲੈ ਕੇ ਤੁਰੂਗਾ?
ਤੇ ਮੈਨੂੰ ਕੰਪਲੇਂਟ ਕੀਤੀ ਕਦੇ ਇਹਨਾਂ ਦੇ ਖਿਲਾਫ ਤੁਸੀਂ ਕੋਈ
ਮੇਰੇ ਸਾਹਮਣੇ ਲੈ ਕੇ
ਇੱਕ ਕੰਪਲੇਂਟ ਕੀਤੀ ਗਈ
ਕੀਤੀ ਗਈ ਹੈ, ਰਿਟਨ ਕੰਪਲੇਂਟ ਹੈਗੀ ਹੈ ਉੱਤੇ ਸਾਰਿਆਂ ਦੇ।
ਸਾਰਾ ਮਹੱਲਾ ਰਲ ਕੇ ਕਰ ਰਹੇ ਆ ਜੀ।
ਤੇ ਪੂਰੀ ਗਲੀ ਦੇ ਤੰਗ ਹੈ ਜੀ, ਪਰੇਸ਼ਾਨ ਹੈ।
ਤੁਸੀਂ ਦੇਖ ਲਓ ਸਾਰੇ ਜਣੇ ਕਿਉਂ ਖੜੇ ਨੇ। ਡੈਫੀਨਿਟਲੀ ਜੇ ਤੰਗ ਨੇ ਤਾਂ ਹੀ ਸਾਰੇ ਇਕੱਠੇ ਖੜੇ ਨੇ ਨਾ। ਇਹਨਾਂ ਦੀ ਰਿਪੋਰਟ ਨਾਲ ਸਾਰੇ ਜਣੇ ਖੜੇ ਨੇ।
50 ਜਣੇ ਤੋਂ ਜੀ ਇਹ।
ਮਣੀ ਸਾਰੀ ਗਲੀ ਕਹਿ ਰਹੇ ਅਸੀਂ।
ਮੈਂ ਤੁਹਾਨੂੰ ਦੱਸ ਰਿਹਾ ਜੀ, ਓਹੋ।
ਮੇਰੀ ਹੱਥ ਫੜ ਕੇ ਬੇਨਤੀ ਏ, ਕੁੱਤਾ ਜੇ ਉਹ ਦਰਵਾਜ਼ਾ ਮੇਰਾ ਖੜਕਾਏਗਾ, ਉਹਨੂੰ ਪਾਣੀ ਵੀ ਪਾਵਾਂਗੀ ਮੈਂ, ਰੋਟੀ ਵੀ ਉਹਨੂੰ ਦੇਵਾਂਗੀ, ਅੰਦਰ ਵੀ ਵਾੜਾਂਗੀ। ਮੀਂਹ ਪੈਂਦਾ ਹੈਗਾ। ਇਹਨਾਂ ਕੁੱਤਿਆਂ ਨੇ ਸਾਰਿਆਂ ਨੇ ਵੀ ਕੁੱਤਿਆਂ ਤੋਂ ਵੱਧ ਇਹ ਕੁੱਤੇ ਨੇ ਮੈਨੂੰ ਲੱਗਦੇ ਵੀ ਜਦੋਂ ਇਹਨਾਂ ਨੇ ਉਹਨਾਂ ਦੇ ਭਾਂਡੇ ਵੀ ਚਕਾਤੇ, ਪਾਣੀ ਵੀ ਨਾ ਪੀਣ, ਦੁੱਧ ਵੀ ਨਾ ਪੀਣ, ਵੀ ਇੱਥੋਂ ਕੁੱਤਾ ਨਿਕਲ ਜਾਵੇ ਗਲੀ ਥਾਂ ਦੀ।
ਵੱਢਣ ਵਾਲਾ ਕੁੱਤਾ ਥੋੜੀ ਆ, ਵੱਢਣ ਵਾਲਾ ਜਿਹੜਾ ਕੱਲਾ ਵੱਢਣ ਵਾਲਾ ਨਹੀਂ, 10 ਬੰਦਿਆਂ ਨੇ ਥੋੜੀ ਮਾਰਿਆ ਮਾਤਾ ਜੀ, 10 ਬੰਦਿਆਂ ਨੇ ਥੋੜੀ ਮਾਰਿਆ, 15 ਬੰਦਿਆਂ ਨੇ ਥੋੜੀ ਮਾਰਿਆ।
ਵੱਢੇ ਤਾਂ ਹੀ ਵੱਢਦਾ, ਉਂਝ ਨਹੀਂ ਵੱਢਦਾ। ਉਹਨੂੰ ਵੀ ਬੜਾ ਪਿਆਰ ਕਰਦਾ ਹੈਗਾ।
ਮੈਂ ਦੱਸ ਦਿੰਦਾ ਇਹ ਗੱਲ ਦਾ ਜਵਾਬ। ਜਦੋਂ ਕੋਈ ਜਾਨਵਰਾਂ ਤੇ ਅਤਿਆਚਾਰ ਕਰੇਗਾ, ਇਹੀ ਜਵਾਬ ਮਿਲਣੇ ਆ ਜੀ। ਸਾਡੀ ਅੱਖਾਂ ਸਾਹਮਣੇ ਕੁੱਤੇ ਨੂੰ ਮਾਰੇਗਾ ਜਿਹੜਾ ਬੰਦਾ, ਮੈਂ ਤਾਂ ਉਹਨੂੰ ਕੁੱਤਾ ਤਾਂ ਫਿਰ ਵਧੀਆ ਸ਼ਬਦ ਹੈ, ਮੈਂ ਤਾਂ ਬਹੁਤ ਗਲਤ ਗਾਲਾਂ ਵੀ ਕੱਢਾਂਗਾ ਜਿਹੜਾ ਜਾਨਵਰ ਨੂੰ ਮਾਰੇਗਾ।
ਇਹਦਾ ਕੁੱਤਾ ਜਦੋਂ ਸਾਡੇ ਬੱਚਿਆਂ ਨੂੰ ਮਾਰੇਗਾ ਜੀ, 50 ਬੰਦਿਆਂ ਨੂੰ ਵੱਢੇਗਾ, ਇਹ ਪ੍ਰਸ਼ੰਸਾ ਕਰੇਗਾ। ਇਹ ਕੁੱਤਿਆਂ ਨੂੰ ਉਹਨਾਂ ਨੂੰ ਪ੍ਰੋਟੈਕਟ ਕਰੇਗਾ ਜਿਹੜੇ ਸਾਨੂੰ ਵੱਢਦੇ ਪਏ ਨੇ। ਸਾਡੀ ਜਾਨ ਦਾ ਖਤਰਾ ਹੈ ਜੀ ਸਾਨੂੰ ਸਾਰਿਆਂ ਨੂੰ ਵੱਢ ਚੁੱਕਿਆ ਜੀ। ਮਹੱਲੇ।
ਗੱਲ ਹੈ ਵੀ ਕੱਲ ਕੱਲੇ ਸਾਨੂੰ ਆਪਣੇ ਆਪ ਨੂੰ ਸ਼ਰਮ ਆਉਂਦੀ, ਸਾਡੇ ਮਹੱਲੇ ਦਾ ਮੈਂਬਰ ਹੋ ਕੇ ਇੱਕ ਪਾਸੇ ਸਿਰਫ ਕੁੱਤਿਆਂ ਦੇ ਕਰਕੇ।
ਬਲੈਕਮੇਲ ਵੀ ਕੀਤਾ ਜਾ ਰਿਹਾ?
ਹਾਂਜੀ।
ਬਲੈਕਮੇਲ ਵੀ ਕੀਤਾ ਜਾ ਰਿਹਾ?
ਬਲੈਕਮੇਲ ਵੀ, ਕੁੱਤੇ ਨਹੀਂ ਚੱਕਣੇ, ਕੋਈ ਨਹੀਂ, ਜੋ ਕਰਨਾ ਕਰ ਲਓ। ਇਹ ਅੱਛੀਆਂ ਗੱਲਾਂ ਨਹੀਂ ਹੈਗੀਆਂ। ਮਹੱਲੇਦਾਰੀ ਆਪਣੀ ਸਾਰਿਆਂ ਦੀ ਹੈ, ਆਪਾਂ ਸਾਰਿਆਂ ਨੇ ਰਲ ਮਿਲ ਕੇ ਚੱਲਣਾ ਹੈ।
ਠੀਕ ਹੈ ਜੀ।